ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਅਲਸੀ ਦੀਆਂ ਪਿੰਨੀਆਂ। ਸਭ ਤੋਂ ਪਹਿਲਾਂ ਇਹ ਆਪਾਂ ਅਲਸੀ ਲੈ ਆਂਦੀ ਸੀ। ਅਲਸੀ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਤੇ ਭੁੰਨਦੇ ਪਏ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰੋਸਟ ਕਰ ਲੈਣਾ ਹੈ। ਇੱਕ ਕਿਲੋ ਅਲਸੀ ਸੀ ਤੇ ਇਹਦੇ ਵਿੱਚ ਆਪਾਂ ਛੇ ਸੌ ਗ੍ਰਾਮ ਅਲਸੀ ਬਣਾਵਾਂਗੇ। ਤੇ ਇੱਧਰ ਵੇਖੋ, ਭੁੰਨ ਲਿਆ ਤੇ ਇਹਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਗਿਆ ਹੈ। ਭੁੰਨ ਭੁੰਨ ਕੇ ਬਣਾਉਣ ਪੀਸਾਂਗੇ ਆਪਾਂ ਭੁੰਨ ਕੇ, ਕਿਉਂਕਿ ਵੈਸੇ ਅਲਸੀ ਨੂੰ ਆਪਾਂ ਪੀਸੀਏ ਤੇ ਜਲਦੀ ਪੀਸਦੀ ਨਹੀਂ ਗੀ। ਤੇ ਇਹਨੂੰ ਆਪਾਂ ਹੁਣ ਭੁੰਨ ਕੇ ਤੇ ਇਹ ਮਿੰਟਾਂ 'ਚ ਹੀ ਗ੍ਰਾਈਂਡ ਹੋ ਜਾਊਗੀ। ਅੱਧੀ ਆਪਾਂ ਪਹਿਲਾਂ ਭੁੰਨ ਲਈ ਸੀ ਤੇ ਇਹਨੂੰ ਵੀ ਆਪਾਂ ਭੁੰਨ ਲਿਆ। ਤੇ ਇਹ ਆਪਾਂ ਭੁੱਜੇ ਛੋਲੇ ਜਿਹੜੇ ਉਹਨਾਂ ਨੂੰ ਪੀਸਿਆ ਹੈ। ਤੇ ਇੱਧਰ ਅਲਸੀ ਵੀ ਆਪਾਂ ਪੀਸ ਲਈ ਹੈ। ਦੇਖੋ ਕਿੱਡੀ ਸੋਹਣੀ ਪੀਸ ਗਈ। ਵੈਸੇ ਜੇ ਆਪਾਂ ਸਿੰਪਲ ਅਲਸੀ ਨੂੰ ਪੀਹੀਏ ਤੇ ਬਹੁਤ ਟਾਈਮ ਲੱਗਦਾ ਹੈ। ਇੱਧਰ ਛੋਲੇ ਆਪਾਂ ਪੀਸਦੇ ਪਏ ਹਾਂ, ਭੁੱਜੇ ਛੋਲੇ। ਤੁਸੀਂ ਚਾਹੋ ਤੇ ਵੇਸਣ ਵੀ ਪਾ ਸਕਦੇ ਆ। ਤੇ ਇਹ ਵੇਸਣ ਨੂੰ ਤੇ ਅਲਸੀ ਨੂੰ ਆਪਾਂ ਪੀਸ ਕੇ ਫਿਰ ਥੋੜ੍ਹਾ ਜਿਹਾ ਪੰਜ ਕੁ ਮਿੰਟ ਲਈ ਸੇਕ ਲਵਾਇਆ ਪੂਰੀ ਤਰ੍ਹਾਂ, ਕਿ ਵੇਸਣ ਵੀ ਜਿਹੜਾ ਛੋਲੇ ਆਪਾਂ ਜਿਹੜੇ ਭੁੱਜੇ ਪੀਸੇ ਸੀਗੇ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਣ। ਤੇ ਇੱਧਰ ਆਪਾਂ ਇਹ ਲਿਆ ਗੁੜ। ਛੇ ਸੌ ਗ੍ਰਾਮ ਆਪਣੀ ਅਲਸੀ ਸੀ ਤੇ ਛੇ ਸੌ ਗ੍ਰਾਮ ਹੀ ਤਕਰੀਬਨ ਸਾਢੇ ਪੰਜ ਸੌ ਗ੍ਰਾਮ ਆਪਾਂ ਜਿਹੜਾ ਗੁੜ ਲੈ ਲਿਆ। ਤੇ ਗੁੜ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਪਹਿਲਾਂ। ਜੇ ਤੁਹਾਡੇ ਕੋਲ ਸ਼ੱਕਰ ਹੈ ਤਾਂ ਸ਼ੱਕਰ ਵੀ ਪਾ ਸਕਦੇ ਜੇ। ਬਾਕੀ ਖੰਡ ਪਾਇਆ ਅਲਸੀ ਇੰਨੀ 'ਚ ਸਵਾਦ ਨਹੀਂ ਬਣਦੀ ਜਿੰਨੀ ਸ਼ੱਕਰ ਜਾਂ ਗੁੜ ਪਾਇਆ ਸਵਾਦ ਬਣਦੀ ਹੈ। ਤੇ ਇੱਧਰ ਅਲਸੀ ਤੇ ਵੇਸਣ ਨੂੰ ਆਪਾਂ ਭੁੰਨਦੇ ਪਏ ਹਾਂ। ਜ਼ਿਆਦਾ ਟਾਈਮ ਆਪਾਂ ਨਹੀਂ ਭੁੰਨਣਾ, ਪੰਜ ਕੁ ਮਿੰਟ ਹੀ ਇਹਨੂੰ ਸੇਕ ਲਵਾਉਣਾ ਹੈ। ਲਵਾ ਕੇ ਆਪਾਂ ਇਹਨੂੰ ਲਾਹ ਲੈਣਾ ਹੈ। ਤੇ ਉਸੇ ਕੜਾਹੀ ਦੇ ਵਿੱਚ ਹੁਣ ਆਪਾਂ ਬਣਾਵਾਂਗੇ ਗੋਂਦੀ ਗੁੜ ਦੀ ਚਾਸ਼ਨੀ।
ਤੇ ਇੱਧਰ ਛੇ ਸੌ ਗ੍ਰਾਮ ਆਪਣੀ ਅਲਸੀ ਆ ਤੇ ਛੇ ਸਾਢੇ ਪੰਜ ਸੌ ਗ੍ਰਾਮ ਆਪਾਂ ਗੁੜ ਪਾਇਆ। ਤੇ ਇਹ ਆਪਾਂ ਇਹਦੇ ਵਿੱਚ ਸਾਢੇ ਕੁ ਤਿੰਨ ਸੌ ਗ੍ਰਾਮ, ਸੌਰੀ, ਸਾਢੇ ਕੁ ਤਿੰਨ ਸੌ ਗ੍ਰਾਮ ਘਿਓ ਹੋਵੇਗਾ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਸੀ। ਤੇ ਘਿਓ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਾ, ਪਹਿਲਾਂ ਗਰਮ ਕਰ ਲੈਣਾ ਹੈ।
ਲਾ ਲਓ ਮੈਂ।
ਘਿਓ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਜਿਹੜਾ ਆਪਾਂ ਗੁੜ ਹੈ ਉਹਨੂੰ ਪਾ ਕੇ ਤੇ ਨਾਲ ਦੀ ਨਾਲ ਹੀ ਆਪਾਂ ਗੈਸ ਤੋਂ ਸੇਕ ਤੋਂ ਉਤਾਰ ਲੈਣਾ, ਕਿਉਂਕਿ ਗੁੜ ਦੀ ਜਿਹੜੀ ਚਾਸ਼ਨੀ ਆ ਚੜ੍ਹ ਨਾ ਜਾਵੇ ਕਿਤੇ। ਜੇ ਗੁੜ ਨੂੰ ਜ਼ਿਆਦਾ ਸੇਕ ਲੱਗ ਗਿਆ ਤੇ ਫਿਰ ਇਹ ਜਿਹੜੀਆਂ ਪਿੰਨੀਆਂ ਆਪਣੀਆਂ ਬਹੁਤ ਸਖਤ ਹੋ ਜਾਣੀਆਂ। ਤੇ ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਇਹਨੂੰ ਮੈਲਟ ਕਰ ਲੈਣਾ। ਦੇਖੋ ਐਂ ਪੂਰੀ ਤਰ੍ਹਾਂ ਜਿਹੜੀ ਕੋਈ ਮਾੜੀ ਮੋਟੀਆਂ ਡਲੀਆਂ ਨੇ ਉਹਨਾਂ ਨੂੰ ਪੀਸ ਵਿੱਚ ਐਂ ਘਿਓ ਗਰਮ ਸੀ ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰਕੇ ਤੇ ਇੱਧਰ ਆਪਾਂ ਹੁਣ ਜਿਹੜੀ ਅਲਸੀ ਆ ਵਿੱਚ ਪਾ ਕੇ ਇਹਨੂੰ ਤੇ ਮਿਕਸ ਕਰ ਲੈਂਦੇ। ਮਿਕਸ ਕਰਨ ਤੋਂ ਬਾਅਦ ਆਪਾਂ ਗਰਮ ਗਰਮ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਵੱਟਣੀਆਂ, ਕਿਉਂਕਿ ਮਾੜੀ ਜਿਹੀ ਵੀ ਠੰਡੀ ਹੋ ਗਈ ਤੇ ਅਲਸੀ ਦੀਆਂ ਜਿਹੜੀਆਂ ਪਿੰਨੀਆਂ ਉਹ ਵੱਜਣੀਆਂ ਨਹੀਂ ਆ। ਤੇ ਬਹੁਤ ਹੀ ਸਵਾਦ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਨੇ। ਬਾਕੀ ਜੇਕਰ ਪਲੀਜ਼ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਗਰਮ ਗਰਮ ਵੇਖੋ ਆਪਾਂ ਪਿੰਨੀਆਂ ਬਣਾਉਂਦੇ ਪਏ।